ਲਓ ਜੀ, ਕਹਿੰਦੇ ਇਹ ਫਿਰਦੇ ਆ ਮਹਾਰਾਜ ਵਾਲੇ ਗਿਆਨੀ ਦੇ ਗੱਭਰੂ, ਮੰਨਦੇ ਹੋ?
ਬਸ ਅੱਗੇ
ਜਿਸਕਾ ਕੰਮ ਉਸੀ ਕੋ ਸਾਜੇ। ਆਹ ਦੇਖੋ, ਤੁਹਾਨੂੰ ਮੈਂ ਦੁਬਾਰੇ ਦਿਖਾਉਣਾ ਹੈ, ਦੁਬਾਰੇ ਕਿਵੇਂ ਚੜ੍ਹਦੇ ਪਿੱਲਰ ਗਾਂਹ ਚੱਲ ਕੇ ਨਾ। ਤੇ ਬਾਕੀ ਮਿਹਨਤ ਆ ਯਾਰ ਮੁੰਡਿਆਂ ਦੀ। ਠੰਡ ਗਰਮੀ ਦਾ ਚੱਲ ਵੱਖਰੀ ਗੱਲ ਆ ਜਿਹੜੀ ਹੋਣੀ ਹੋਣੀ ਹੈ, ਪਰ ਜਿਹੜਾ ਆ ਉੱਤੇ ਚੜ੍ਹ ਕੇ ਜਾ ਕੇ ਲੈ ਕੇ ਜਾਣਾ ਮੋਢਿਆਂ ਤੇ ਧਰ ਕੇ, ਇਹ ਰਿਸਕ ਹਨਾ। ਦਿਖਾਉਣੇ ਤੁਹਾਨੂੰ ਗਾਂਹ। ਤੇ ਤਿਆਰੀ ਚੱਲੀ ਜਾਂਦੀ ਹੈ, ਖਿੱਚਤੀ ਲੋਹੜੀ ਦੀ ਤਿਆਰੀ ਆਪਾਂ ਕਰਾਂ, ਠੀਕ ਹੈ ਨਾ ਜੀ। ਇਹੋ ਜਿਹੀਆਂ ਗੱਲਾਂ ਬਾਤਾਂ, ਇਹੋ ਜਿਹੇ ਮਾਹੌਲ ਆ, ਕਹਿੰਦੇ ਛਾਏ ਪਏ ਗੱਭਰੂ। ਉਧਰ ਰੰਗ ਵਾਲੇ ਕਹਿੰਦੇ ਧੂੜਾਂ ਕੱਢੀ ਟੋਏ। ਕਹਿੰਦਾ ਕਾਲਿਆ ਕੀ ਬਣਿਆ? ਹੋ ਗਿਆ ਸਰ ਗਿਆ ਰੰਗ ਨਾ ਸਾਰਾ? ਉਹ ਕੌਲੇ ਜਿਹਾ ਵੀ ਚਮਕਾ ਆਉਂਦਾ ਇੱਧਰ। ਓਕੇ ਓਕੇ, ਹਾਂ ਹਾਂ ਹਾਂ। ਲੈ ਵੀ ਹੁਣ ਤੁਸੀਂ ਆ ਹੋ ਗਏ ਫੌਜੀ ਤਿਆਰ। ਤੇ ਹੁਣ ਦੇਖੋ ਤੁਸੀਂ ਕਿੰਨਾ ਵਜਨ ਇਹਦੇ ਚ?
ਇੱਕ ਬਣ ਜਾਂਦਾ 90 95, ਵਿੱਚ 80 ਦੇ ਵੀ ਹੈ, 90।
ਅੱਛਾ, 90 95 ਕਿਲੋ ਤੁਹਾਡੀ ਭੈਣ ਨੂੰ ਭਾਰਾ ਕੰਮ ਆ ਭਾਈ। ਆ ਦੇਖੋ ਇੱਧਰ ਲਾਇਆ ਐ ਜਿਵੇਂ ਉੱਥੋਂ ਲੈ ਚੱਕ ਲੈਣਾ ਮੋਢਿਆਂ ਤੇ ਤੇ ਚੜ੍ਹਦੇ ਦੇਖੋ ਤੁਸੀਂ ਹੁਣ। ਉਹ ਜਾਂਦਾ ਦੇਖ ਦੇਖ ਭੈਣਾ, ਸਰਕਸ ਵਾਲਿਆਂ ਨੂੰ ਘਾਟਾ ਬੰਦੇ ਦੇਖ ਲੈ। ਤਕੜੀ ਆ ਭਾਈ ਮਿਹਨਤ ਮੁੰਡਿਆਂ ਦੀ, ਤਕੜੀ ਆ ਗੱਭਰੂਆਂ ਦੀ। ਲੈ ਆ ਗਿਆ ਲਾਹ ਕੇ ਥੱਲੇ। ਉਹ ਵਾਹ ਸੋਡੇ, ਠੀਕ ਆ ਯਾਰ, ਮਿਹਨਤ ਤੁਹਾਡੀ ਭਾਈ। ਆਓ ਟੰਗ ਤਾਂ ਕਹਿੰਦੇ
ਟਾਈ ਲੈ ਉੱਥੋਂ ਆਪਣਾ।
ਇਹ ਦੇਖਣ ਨੂੰ ਸੋਹਣੇ ਤਾਂ ਲੱਗਦੇ ਆ, ਪਰ ਇਹ ਸੌਖੇ ਨਹੀਂ ਹੈਗਾ ਕੰਮ ਇਹ। ਹੁਣ ਪਹਿਲਾਂ ਇਹ ਚੜਾਉਣਗੇ, ਫਿਰ ਇਹ ਲਾਹੁਣਗੇ।
ਬੋਰੀ ਪਕੜਾ ਬਲਾ ਵਾਲੀ ਟਾਈ ਕਰ।
ਐ ਨੇ ਮੋਢਿਆਂ ਤੇ ਅੱਟਣ ਪੈ ਗਏ ਹੋਣਗੇ ਇਹਨਾਂ ਦੇ ਮੇਰੇ ਹਿਸਾਬ ਚ ਇਹਨਾਂ ਤਾਂ।
ਮਾਸ ਮਰ ਜਾਂਦਾ ਜੀ।
ਹਾਂ, ਨਾਲੇ ਵਜਨ ਬਹੁਤ ਆ ਨਾ, ਇੱਕ ਤਾਂ ਹੋਵੇ 10 20 ਕਿਲੋ ਚੱਕਣਾ।
ਸਕ੍ਰੈਚ ਪੈ ਜਾਂਦਾ।
ਹਾਂ, 80 90 ਕਿਲੋ ਚੱਕਣਾ ਭਾਰ ਯਾਰ। ਤੜਕਿਆ ਤੇ ਦਿਖਾ ਤੇਰਾ ਉਂਗਲਾਂ, ਦੇਖ ਆਹ ਦੇਖ, ਐ ਮਿਹਨਤ ਆ। ਠੰਡ 'ਚ ਵਿੱਚ ਆ ਗਈਆਂ ਸੰਨ 'ਚ ਅਸੀਂ ਖੜੇ ਤੇ ਉਦੋਂ ਖੜੇ ਸੀ ਕੋਲੀ ਉਦੋਂ, ਤੇ ਆ ਇਹਨੇ ਵੱਜਾ ਉੱਤੋਂ ਜ਼ੋਰ ਦੀ। ਇਹੋ ਜਿਹੀਆਂ ਗੱਲਾਂ ਬਾਤਾਂ ਭਾਈ ਮੁੰਡਿਆਂ ਦੀਆਂ। ਤੇ ਮਿਹਨਤ ਜੇ ਵਧੀਆ ਲੱਗੀ ਮੁੰਡਿਆਂ ਦੀ, ਸ਼ੇਅਰ ਸ਼ੂਰ ਮਾਰ ਦਿਆ ਕਰੋ ਇਹਨਾਂ ਦੇ ਨਾਂ ਤੇ, ਚਾਹੇ ਊਂ ਨਾ ਕਰਿਆ ਕਰੋ ਚੰਗੇ ਬੰਦੇ ਦੀ ਵੀਡੀਓ ਤਾਂ, ਮਿਹਨਤੀ ਬੰਦੇ ਦੀ ਕਰ ਦਿਆ ਕਰੋ। ਇੱਧਰ ਸਾਡਾ ਸ਼ੋਕਾ ਠੇਕੇਦਾਰ ਜੀ, ਉਹ ਸਾਡਾ ਪਿਛਲਾ ਵੀਰਪਾਲ ਠੇਕੇਦਾਰ ਵਿੱਚ ਛੱਡ ਗਿਆ ਸੀ ਕੰਮ। ਤੇ ਆਹ ਥਾਰ ਜਿਹੜੀ ਹੁਣ ਲਿਆਂਦੀ ਹੈ ਬਾਪੂ ਵਾਸਤੇ, ਸਬਜ਼ੀ ਸੁਬਜ਼ੀ ਲਿਆਉਣ ਨੂੰ, ਬਾਜ਼ਾਰ ਬਜ਼ੂਰ ਜਾਣ ਨੂੰ, ਦੁਕਾਨ ਦਕੂਨ ਤੇ ਜਾਣ ਨੂੰ, ਆੜ੍ਹਤ ਵਾਲੀ ਤੇ ਬਸ।
ਕਿਆ ਬਾਈ?
ਤੇ ਉਹ ਟਰਾਂਸਫਾਰਮ ਆਪਣਾ। ਚੱਕ ਲੋ, ਚੱਕ ਲੋ, ਬੱਲੇ ਉਹ ਬੱਲੇ ਉਹ ਬੱਲੇ ਉਹ ਬੱਲੇ।
ਲੈ ਰੇ ਟਾਈ ਪਕੜਾਈ ਦੇ।
ਲੈ ਹੁਣ ਜਾਂਦੇ ਦੇਖੋ ਫੌਜੀ ਤਾਂ ਹਾਂ ਤੁਸੀਂ।
ਦੱਸ ਚੜ ਜਾ, ਚੱਲ ਆ ਜਾ ਫਿਰ ਤੱਕ ਕੇ।
ਚੱਲ ਚੱਲ, ਬੱਲੇ ਉਹ ਤੇਰੇ, ਬੱਲੇ ਉਹ ਤੁਹਾਡੇ, ਬੱਲੇ ਉਹ ਤੁਹਾਡੇ। ਉਧਰ ਦੇਖੋ, ਨਾਲੇ ਸਪੀਡ ਦੇਖੋ ਬੰਦਿਆਂ ਦੀ। ਚੱਕ ਚੱਕ, ਇਹ ਆ ਗਿਆਨੀ ਮਹਾਰਾਜ ਵਾਲੀ ਦੀ ਟੀਮ। ਐਵੇਂ ਨਹੀਂ ਕਰਾਉਂਦੇ ਵਿਆਹਾਂ 'ਚ ਗਿਆਨੀ ਗਿਆਨੀ ਇਹ।